ਵੀ ਹੋਣ ਤੋਂ ਪਹਿਲੇ ਬੰਦਾ ਮਾਰਤਾ ਉਹਨੇ ਉਹਦੇ ਮੱਥੇ ਤੇ ਲਿਖਿਆ ਸੀ ਇਹ ਬੇਅਦਬੀ ਕਰਨ ਜਾ ਰਹੇ ਆ ਵਾ ਠੀਕ ਨਹੀਂ ਇਹ ਜਾਂਚ ਹੋਣੀ ਚਾਹੀਦੀ ਆ ਮੰਗੂ ਮੱਠ ਦੀ ਬਹੁਤ ਕੁਝ ਨਿਕਲੂਗਾ ਹਜੇ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹਜੇ ਕਿਸੇ ਦਾ ਵੀ ਹਜੇ ਬਹੁਤ ਕੁਝ ਨਿਕਲੂਗਾ ਇਹਦਾ ਨਿਚੋੜ ਹੋ ਜਾਏ ਤਾਂ ਦੇਖਿਓ ਅੱਗੇ ਕੀ ਕੁਝ ਆ ਆ ਤੁਸੀਂ ਡਿਸਕ੍ਰਿਪਸ਼ਨ ਪੜ ਹੀ ਲਿਆ ਹੋਣਾ ਜੀ ਬੇਅਦਬੀ ਜਾਸ ਸਾਜ਼ਿਸ਼ ਦੇਖੋ ਅੱਜ ਇੱਕ ਖਬਰ ਆ ਰਹੀ ਹੈ ਸਵੇਰ ਦੀ ਫਗਵਾੜੇ ਤੋਂ ਕਿ ਕਿਸੇ ਬੰਦੇ ਦਾ ਸੋਦਾ ਲਾਇਆ ਗਿਆ ਵਾ ਉਹ ਬੇਅਦਬੀ ਕਰਨ ਆਇਆ ਸੀਗਾ ਮੇਰੇ ਕੋਲ ਸਵਾਲ ਸੀਗੇ ਜੀ ਉਹ ਮੈਂ ਕਹਾ ਚਲੋ ਪੁੱਛੀਏ ਆਪਾਂ ਸਭ ਨੂੰ ਦੱਸੀਏ ਕਿ ਕਿ ਦੇਖੋ ਥੋੜੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਰਮਨਦੀਪ ਮੰਗੂ ਮੱਠ ਦੇ ਅਗੇਂਸਟ ਕਿ ਇਹਦੇ ਤੇ ਇਲਜ਼ਾਮ ਲਾਇਆ ਸੀ ਸਹਿਜ अरोੜੇ ਨੇ 50000 ਰੁਪਇਆ ਮੰਗਣ ਦਾ ਕਿ ਉਹਨਾਂ ਦੇ ਸਟੋਰ ਇਹ ਸਹਿਜ अरोੜੇ ਦੇ ਗਿਆ ਵਾ ਉੱਥੇ ਕੁਲਰ ਪੀਜੇ ਕਪਲ ਵਾਲਿਆਂ ਦੇ ਤੇ ਉੱਥੇ ਜਾ ਕੇ ਪੈਸੇ ਦੀ ਮੰਗ ਕੀਤੀ ਗਈ ਸੀਗੀ ਮੈਂ ਉਹਦੇ ਗੇਸਟ ਇੱਕ ਵੀਡੀਓ ਪਾਈ ਸੀਗੀ ਕਿ ਭਾਈ ਇਸ ਬੰਦੇ ਨੂੰ ਆਪਣੇ ਇਹ ਬੰਦੇ ਨੂੰ ਕਿ ਕਿ ਨੰਗ ਜੱਥੇ ਬੰਦੀਆਂ ਪੁੱਛਣ ਕੇ ਭਾਈ ਕਿੱਸਾ ਹਾਂ ਤੂੰ ਪੈਸੇ ਹੀ ਮੰਗ ਰਾਵਾਂ ਕਿਉਂ ਗੁਰੂ ਦੇ ਬਾਣੇ ਨੂੰ ਆਪਣੇ ਤੂੰ ਸੀ ਉਹ ਕਰਦੇ ਪਏ ਹੋ ਬਦਨਾਮ ਕਰ ਰਹੇ ਹੋ ਠੀਕ ਨਹੀਂ ਉਹ ਵੀਡੀਓ ਸਾਰੇ ਚੈਨਲਾਂ ਤੇ ਵੀ ਚੱਲੀ ਸੀਗੀ ਤੇ ਅੱਜ ਉਸੇ ਮੰਗੋ ਮੱਠ ਨੇ ਇੱਕ ਬੰਦੇ ਦਾ ਸੋਦਾ ਲਾਇਆ ਵਾ ਜੀ ਦੇਖੋ ਮੈਂ ਮੈਨੂੰ ਹੁਣ ਤੁਸੀਂ ਦੂਜੇ ਪਾਸੇ ਨਾਲ ਲੈ ਜਿਓ ਦੇਖੋ ਬੰਦਾ ਬੇਅਦਬੀ ਕਰਨ ਆਇਆ ਗੁਰੂ ਘਰ ਵੱਡਦਾ ਵਾ ਬੰਦਾ ਬੇਅਦਬੀ ਕਰਨ ਆਇਆ ਕਿਹਨੇ ਭੇਜਿਆ ਕਿਹਨੇ ਪੈਸੇ ਦੇਣੇ ਸੀ ਉਹਨੂੰ ਕੀ ਗੱਲ ਸੀ ਇਹ ਸਾਰਾ ਜਾਂਚ ਦਾ ਵਿਸ਼ਾ ਵਾ ਪਹਿਲੀ ਗੱਲ ਦੂਜੀ ਗੱਲ ਇਹ ਆ ਕਿ ਜੀਨੇ ਉਹਦਾ ਸੋਧਾ ਲਾਇਆ ਮੰਗੂ ਮੱਠ ਨੇ ਪਹਿਲਾਂ ਤਾਂ ਜਾਂਚ ਉਸ ਬੰਦੇ ਦੀ ਹੋਣੀ ਚਾਹੀਦੀ ਆ ਜੀ ਕਿ ਉਹਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਦੇ ਇਸ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਇਹ ਬੰਦਾ ਜਾ ਰਿਹਾ ਕਰਨ ਇਹਨੂੰ ਕਿ ਮੰਗੂ ਮੱਠ ਨੂੰ ਕਿਵੇਂ ਪਤਾ ਲੱਗ ਗਿਆ ਮੰਗੂ ਮੱਠ ਰਹਿਣ ਵਾਲਾ ਲੁਧਿਆਣੇ ਦਾ ਰਮਣ ਮੰਗੂ ਮੱਠਾ ਜਿਹੜਾ ਉਹ ਰਹਿਣ ਵਾਲਾ ਲੁਧਿਆਣੇ ਦਾ ਲੁਧਿਆਣੇ ਤੋਂ ਉਹਨੂੰ ਬੰਦੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਦੇ ਇਸ ਗੁਰੂ ਘਰ ਦੇ ਵਿੱਚ ਬੰਦਾ ਬੇਅਦਬੀ ਕਰਨ ਜਾ ਰਿਹਾ ਵਾ ਤੇ ਮੈਂ ਇਹਦਾ ਸੋਧਾ ਲਾਉਂਗਾ ਜੀ ਇਹ ਜਾਂਚ ਦਾ ਵਿਸ਼ਾ ਵਾਏ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੀ ਪੰਜਾਬ ਦੇ ਵਿੱਚ ਸਮਝੋ ਇਸ ਗੱਲ ਨੂੰ ਹਰੇਕ ਨੂੰ ਹੀਰੋ ਨਾ ਬਣਾਓ ਨਾ ਬਣਾਓ ਹੀਰੋ ਹੀਰੋ ਬਣਾ ਹੀਰੋ ਦੇ ਹੀਰੋ ਬਣਾਉਣ ਦੇ ਚੱਕਰ ਦੇ ਵਿੱਚ ਤੇ ਅੱਜ ਆ ਪੰਜਾਬ ਦਾ ਆ ਹਾਲ ਹੋ ਗਿਆ ਬੇਦਬੀਆਂ ਹੋ ਰਹੀਆਂ ਆਪਣੀਆਂ ਆਪਾਂ ਉਹ ਜੜ ਨਹੀਂ ਫੜ ਰਹੇ ਕਿ ਜੜ ਕਿੱਥੋਂ ਉੱਠ ਰਹੀ ਹੈ ਜੀ ਠੀਕ ਨਹੀਂ ਇੱਕ ਦੇਖੋ ਉਸ ਬੰਦੇ ਦੀ ਜਾਂਚ ਉਹ ਤਾਂ ਬੰਦਾ ਮਰ ਗਿਆ ਹੁਣ ਪਰ ਉਸ ਬੰਦੇ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹ ਬੰਦਾ ਕਿਸ ਦੇ ਕੈਂਟ ਤੇ ਆਇਆ ਬੇਅਦਬੀ ਕਰਨ ਆਇਆ ਸੀਗਾ ਉਹ ਕਿਸ ਦੇ ਕਹਿਣ ਤੇ ਆਇਆ ਕਿਹਨੇ ਭੇਜਿਆ ਕਿਹਨੇ ਕਿਵੇਂ ਆਇਆ ਗੁਰੂ ਘਰ ਕਿਵੇਂ ਪਹੁੰਚਿਆ ਤੇ ਕੀ ਉਹਦੇ ਪਿੱਛੇ ਕੌਣ ਬੰਦਾ ਵਾ ਉਹ ਤਾਂ ਪੜਾ ਹੋਣਾ ਜੇ ਨਾਲ ਮੰਗੂ ਮਠ ਦਾ ਵੀ ਪਤਾ ਲਾਉਣਾ ਚਾਹੀਦਾ ਕਿ ਇਸ ਬੰਦੇ ਨੂੰ ਲੁਧਿਆਣੇ ਬੈਠੇ ਨੂੰ ਕਿਵੇਂ ਸੁਪਨਾ ਆ ਗਿਆ ਕਿ ਫਗਵਾੜੇ ਦੇ ਉਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਆਹ ਬੰਦਾ ਬੇਅਦਬੀ ਕਰਨ ਚੱਲਿਆ ਮੈਂ ਇਹਨੂੰ ਰੋਕਾਂ ਤੇ ਉਹਨੂੰ ਬੰਦੇ ਨੂੰ ਉਹ ਮਾਰ ਮਾਰਾਂ ਧਿਆਨ ਨਾਲ ਸੋਚੋ ਭਾਈ ਇਹ ਗੱਲ ਕਿ ਜੇ ਕੋ ਬੇਅਦਬੀ ਹੋਣ ਤੋਂ ਬਾਅਦ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵਾ ਕਿ ਇਸ ਬੰਦੇ ਨੇ ਬੇਅਦਬੀ ਕੀਤੀ ਆ ਪਰ ਬੇਅਦਬੀ ਹੋਣ ਤੋਂ ਪਹਿਲਾਂ ਹੀ ਆਪਣੇ ਆਪ ਨੇ ਮੰਗੂ ਮੱਠ ਨੂੰ ਪਤਾ ਲੱਗਾ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ ਮੈਨੂੰ ਪੁੱਛਾਂ ਕਿ ਬੇਅਦਬੀ ਕਿਉਂ ਕਰਨ ਚੱਲਨੇ ਆ ਭਾਈ ਮੇਰਾ ਇਹ ਸਵਾਲ ਹੈ ਇਹਦੀ ਵੀ ਜਾਂਚ ਹੋਣੀ ਚਾਹੀਦੀ ਆ ਮੰਗੂ ਮੱਠ ਦੀ ਵੀ ਇਹ ਇੱਕ ਸਕੀਮ ਦੇ ਤਹਿਤ ਸਭ ਕੁਝ ਕੀਤਾ ਜਾ ਰਿਹਾ ਭਾਈ ਸਭ ਕੁਝ ਉਹ ਬੰਦਾ ਤਾਂ ਹੁਣ ਮਰ ਗਿਆ ਉਹ ਬੰਦਾ ਤਾਂ ਗਿਆ ਮਰ ਹੁਣ ਉਹ ਤਾਂ ਹੁਣ ਕੁਝ ਦੱਸੂਗਾ ਨਹੀਂ ਪਰ ਮੰਗੂ ਮੱਟ ਤਾਂ ਜਿਉਂਦਾ ਨਾ ਇਹਨੂੰ ਪੁੱਛੋ ਕਿ ਭਾਈ ਤੈਨੂੰ ਸੁਪਨਾ ਕਿੱਥੋਂ ਆ ਗਿਆ ਕਿ ਤੂੰ ਲੁਰਾਣੇ ਤੋਂ ਉੱਠ ਕੇ ਫਗਵਾੜੇ ਗਿਆ ਵਾ ਸੋਦਾ ਲਾਇਆ ਉਸ ਬੰਦੇ ਦਾ ਕਿ ਤੈਨੂੰ ਕਿਵੇਂ ਪਤਾ ਲੱਗ ਗਿਆ ਸੀ ਉਹ ਬੰਦਾ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਜਾ ਰਿਹਾ ਵਾ ਇਹਨੂੰ ਪੁੱਛੋ ਜਿਹੜੀ ਵੀਡੀਓ ਪੈ ਰਹੀ ਹੈ ਬੰਦੇ ਦੀ ਪਈ ਹੋਈ ਆ ਜਾਂ 2 ਜਾਂ 3000 ਰੁਪਏ ਦੀ ਹੋਊਗੀ ਜਿਹੜੀ ਗੱਲ ਕਰ ਰਿਹਾ ਵਾ ਦੇਖੋ ਤੁਸੀਂ ਉਸ ਧਿਆਨ ਨਾਲ ਵੀਡੀਓ ਦੇਖੋਗੇ ਉਹ ਡਰ ਡਰ ਕੇ ਜਿਵੇਂ ਜੱਸਾ ਉਹ ਨਾ ਬੋੜ ਰ ਮੈਂ ਕਹਿੰਦਾ ਬੇਅਦਵੀ ਕਰਨ ਵੀ ਆਇਆ ਹੋਊਗਾ ਪਰ ਮੈਨੂੰ ਇਹ ਨਹੀਂ ਸਮਝ ਲੱਗੀ ਮੰਗੂ ਮੱਠ ਲੁਣਾਣੇ ਤੋਂ ਕਿਵੇਂ ਫਗਵਾੜੇ ਪਹੁੰਚ ਗਿਆ ਉਸ ਗੁਰੂ ਘਰ ਦੇ ਵਿੱਚ ਜਿਸ ਬੰਦੇ ਦੇ ਉੱਪਰ ਅਸੀਂ ਇਲਜ਼ਾਮ ਲਾਏ ਨੇ 50000 ਰੁਪਏ ਦਾ ਉੱਤੇ ਇਲਜ਼ਾਮ ਲੱਗਿਆ ਥੋੜੇ ਦਿਨ ਪਹਿਲਾਂ ਉਸ ਮੰਗੂ ਮੱਠ ਦੇ ਉੱਪਰ ਹੀ 50000 ਰੁਪਏ ਦਾ ਇਲਜ਼ਾਮ ਲੱਗਿਆ ਸੀ ਨਾ ਆਪਣੇ ਹੈ ਉਸ ਬੰਦੇ ਦੇ ਉੱਪਰ ਕਿੰਨੇ ਅੱਗੇ ਪਰਚੇ ਚੱਲਦੇ ਨੇ ਚੈੱਕ ਕਰੋ ਕਿਹੜੇ ਕਿਹੜੇ ਪਰਚੇ ਚੱਲ ਰਹੇ ਨੇ ਉਸ ਬੰਦੇ ਦੇ ਉੱਪਰ ਉਹਨੂੰ ਕਿਵੇਂ ਪਤਾ ਲੱਗ ਗਿਆ ਕਿ ਇਸ ਗੁਰੂ ਘਰ ਦੇ ਵਿੱਚ ਆ ਬੰਦਾ ਬੇਅਤਬੀ ਕਰਨ ਆਊਗਾ ਤੇ ਮੈਂ ਇਹਦਾ ਸੌਦਾ ਲਾਊਂਗਾ ਉਹਨੂੰ ਕਿਵੇਂ ਪਤਾ ਲੱਗ ਗਿਆ ਫਿਰ ਲੁਣਾਣੇ ਬੈਠ ਫੋਰ ਐਨੇ ਗੁਰੂ ਘਰਾਂ ਤੇ ਬੇਅਤ ਪਿਆ ਹੋਣੀ ਉੱਥੇ ਤਾਂ ਪਹੁੰਚਿਆ ਨਹੀਂ ਇਹ ਇੱਕ ਜਾਂਚ ਦਾ ਵਿਸ਼ਾ ਵਾ ਹਰੇਕ ਬੰਦੇ ਨੂੰ ਹੀਰੋ ਨਾ ਬਣਾਓ ਬਾਈ ਨਾ ਬਣਾਓ ਮੈਂ ਇਹੀ ਕਹੂੰਗਾ ਕਿ ਹਰੇਕ ਬੰਦੇ ਨੂੰ ਆਪਾਂ ਹੀਰੋ ਬਣਾਉਣ ਲੱਗ ਜੰਨੇ ਆ ਪਹਿਲਾਂ ਦੇਖਦੇ ਹੈ ਨਹੀਂ ਕਿ ਬੰਦਾ ਹੈ ਕੀ ਆ ਕਿਵੇਂ ਉੱਥੇ ਪਹੁੰਚਿਆ ਤੇ ਉਹ ਬੰਦਾ ਉਹਦੀ ਜਾਂਚ ਪਹਿਲਾਂ ਤਾਂ ਉਹ ਜਿਹੜਾ ਬੰਦਾ ਮਰ ਗਿਆ ਉਹਦੀ ਜਾਂਚ ਹੋਣੀ ਚਾਹੀਦੀ ਕਿ ਬੰਦਾ ਆਇਆ ਕਿਹਨੇ ਭੇਜਿਆ ਕਿਵੇਂ ਪਹੁੰਚਿਆ ਹੋ ਗੁਰੂ ਘਰ ਕਿਹਨੇ ਉਹਨੂੰ ਪੈਸੇ ਦਾ ਲਾਲਚ ਦਿੱਤਾ ਜਾਂ ਪੈਸੇ ਦਿੱਤੇ ਗਏ ਆ ਪਹਿਲਾਂ ਤਾਂ ਉਹ ਹੋਣਾ ਚਾਹੀਦਾ ਦੂਜੀ ਗੱਲ ਜੀਨੇ ਉਹਦਾ ਸੋਦਾ ਲਾਇਆ ਮੰਗੂ ਮੱਠ ਉਹਦੀ ਵੀ ਨਾਲ ਜਾਂਚ ਹੋਣੀ ਚਾਹੀਦੀ ਹੈ ਕਿ ਇਹਨੂੰ ਲੁਧਾਨੇ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਬਗਵਾੜੇ ਦੇ ਵਿੱਚ ਆਸ ਗੁਰਦੁਆਰੇ ਦੇ ਵਿੱਚ ਆਹ ਬੰਦਾ ਬੇਅਦਬੀ ਕਰਨ ਜਾਊਗਾ ਤੇ ਮੈਂ ਮੰਗੂ ਮੱਠ ਨੂੰ ਕਿੱਥੋਂ ਪਤਾ ਲੱਗ ਗਿਆ ਇਸ ਗੱਲ ਦਾ ਕਿ ਆਹ ਬੰਦਾ ਬੇਅਦਬੀ ਕਰਨ ਆਇਆ ਉਹਦੇ ਮੱਥੇ ਤੇ ਲਿਖਿਆ ਹੋਇਆ ਸੀਗਾ ਕਿ ਇਹ ਬੇਅਦਬੀ ਕਰਨ ਚੱਲਿਆ ਗੁਰੂ ਘਰ ਦੇ ਵਿੱਚ ਮੈਨੂੰ ਤਾਂ ਕਿ ਸਵਾਲ ਆਇਆ ਹੈ ਇਹ ਸਵਾਲ ਇਹਨੂੰ ਪੁੱਛਣਾ ਆਪਣੇ ਆਪਣੇ ਪੱਤਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਮੰਗੂ ਮੱਠ ਨੂੰ ਜਾਂ ਆਪਣੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਮੰਗੂ ਮੱਠ ਨੂੰ ਇਹ ਪੁੱਛਣ ਕਿ ਤੈਨੂੰ ਕਿਵੇਂ ਪਤਾ ਲੱਗ ਗਿਆ ਲੁਧਿਆਣੇ ਬੈਠੇ ਨੂੰ ਕਿ ਫਗਵਾੜੇ ਦੇ ਵਿੱਚ ਇਸ ਗੁਰਦੁਆਰੇ ਦੇ ਗੁਰੂ ਘਰ ਦੇ ਵਿੱਚ ਆਪਣੇ ਆ ਬੰਦਾ ਬੇਅਦਬੀ ਕਰਨ ਜਾ ਰਿਹਾ ਤੇ ਮੈਂ ਉਹਦਾ ਸੋਧਾ ਲਾਉਣ ਚੱਲ ਜਾਣਾ ਬਾਜੀ ਇਹ ਸਵਾਲ ਆ ਆਪਣੇ ਇਹ ਸਵਾਲਾਂ ਦੇ ਜਵਾਬ ਦੇਣੇ ਪੈਣੇ ਨੇ ਮੰਗੂ ਮੱਠ ਨੂੰ ਇਹ ਨਹੀਂ ਹੈਗਾ ਕਿ ਹਾਂ ਵੀ ਤੂੰ ਸੋਧਾ ਲਾਤਾ ਉਸ ਉਹ ਮੱਧਾ ਤਾਂ ਮਰ ਗਿਆ ਕਿ ਤੇਰੇ ਤੋਂ ਸਵਾਲ ਨਹੀਂ ਹੋਗਾ ਤੇਰੇ ਤੋਂ ਸਵਾਲ ਹੋਣਗੇ ਪ੍ਰਸ਼ਾਸਨ ਕਰੂਗਾ ਇਹ ਸਵਾਲ ਕਿ ਤੈਨੂੰ ਸੁਲਹਾਣੇ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਉਹ ਬੰਦਾ ਇਸ ਗੁਰੂ ਘਰ ਦੇ ਵਿੱਚ ਜਾ ਰਿਹਾ ਬੇਅਦਬੀ ਕਰਨ ਤੇ ਮੈਂ ਉਹਦਾ ਸੋਦਾ ਲਾਉਣਾ ਬਾਜੀ ਜਿਸ ਬੰਦੇ ਜਿਹੜੇ ਬੰਦੇ ਨੇ ਸੋਦਾ ਲਾਇਆ ਹੈ ਮੰਗੂ ਮੱਠ ਤੇ ਥੋੜੇ ਦਿਨ ਪਹਿਲਾਂ ਇਹ ਤੇ ਇਲਜ਼ਾਮ ਲੱਗੇ ਨੇ 50000 ਰੁਪਏ ਮੰਗਣ ਦੇ ਸਹਿਜ ਰੋੜੇ ਨੇ ਲਾਈਵ ਹੋ ਕੇ ਕਿਹਾ ਕਿ 50000 ਰੁਪਏ ਦੀ ਮੰਗ ਹੋਈ ਹੈ ਮੇਰੇ ਤੋਂ ਫਿਰ ਉਹ ਆਪਣੇ ਮੰਗੂ ਮੱਠ ਆ ਜਿਹੜਾ ਉਹ ਕਿਸੇ ਜਥੇਬੰਦੀ ਤੋਂ ਨਹੀਂ ਹੈਗਾ ਬਾਣਾ ਜੂਰ ਉਹਨੇ ਪਾਇਆ ਹੋਇਆ ਵਾ ਮੈਂ ਉਸ ਦਿਨ ਵੀ ਕਿਹਾ ਸੀ ਹਫਤਾ 20 ਦਿਨ ਪਹਿਲਾਂ ਵੀ ਕਿਹਾ ਸੀ ਇਹਦਾ ਬਾਣਾ ਲਾਹੋ ਪਾਈ ਇਹਦਾ ਬਾਣਾ ਲਾਹੋ ਇਹ ਬਾਣੇ ਦੇ ਨਹੀਂ ਲੈਕ ਹੈਗਾ ਬੰਦਾ ਇਹ ਬਾਣੇ ਦੇ ਨਹੀਂ ਲੈਕ ਹੈਗਾ ਮੈਂ ਜਥੇਬੰਦੀਆਂ ਕਈ ਬੋਲੀਆਂ ਵੀ ਸੀਗੀਆਂ ਕਿ ਸਹੀ ਆ ਭਾਈ ਬਾਣੇ ਦੇ ਲੈਕ ਨਹੀਂ ਹੈਗਾ ਮੰਗੂ ਮੱਠ ਤੇ ਅੱਜ ਉਸ ਮੰਗੂ ਮੱਠ ਦੇਖੋ ਸਾਜ਼ਿਸ਼ ਹੈ ਸਾਰੀ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਵਿੱਚ ਕਿ ਜਿਹੜੇ ਬੰਦੇ ਨੇ ਜਿਹੜਾ ਬੰਦਾ ਆਪਣੇ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਜਾ ਰਿਹਾ ਉਹਦੇ ਮੱਥੇ ਤੇ ਲਿਖਿਆ ਹੋਇਆ ਹੈ ਕਿ ਬੇਅਦਬੀ ਕਰਨ ਜਾ ਰਿਹਾ ਤੇ ਇਹਨੂੰ ਰੋਕਣਾ ਵਾ ਤੇ ਲੁਧਿਆਣੇ ਤੋਂ ਉੱਠ ਕੇ ਮੰਗੂ ਮੱਠ ਗਿਆ ਵਾ ਫਗਵਾੜੇ ਗੁਰੂ ਘਰ ਦੇ ਵਿੱਚ ਪਹੁੰਚਿਆ ਵਾ ਉਹ ਤੇ ਹਾਂ ਵੀ ਇਹ ਬੰਦੇ ਨੂੰ ਮੈਂ ਰੋਕਣਾ ਵਾ ਜਾ ਕੇ ਲੁਧਿਆਣੇ ਤੋਂ ਫਗਵਾੜ ਪਹਿਲਾਂ ਲੁਧਿਆਣੇ ਤੋਂ ਫਗਵਾੜੇ ਜਾਊਂਗਾ ਫਿਰ ਇਹ ਬੰਦਾ ਇੰਨੇ ਵਜੇ ਆਊਗਾ ਤੇ ਮੈਂ ਜਾ ਕੇ ਰੋਕੂਗਾ ਮੈਂ ਉਹਨੂੰ ਪੁੱਛੂਗਾ ਉਹ ਤਾਂ ਹਾਂ ਮੰਨੂਗਾ ਕਿ ਭਾਈ ਹਾਂ ਮੈਂ ਹੀ ਬੇਅਦਬੀ ਕਰਨ ਜਾਣ ਰਿਹਾ ਵਾਂ ਇਹ ਜਾਂਚ ਦਾ ਵਿਸ਼ਾ ਵਾ ਹਰੇਕ ਬੰਦੇ ਨੂੰ ਹੀਰੋ ਨਾ ਬਣਾਓ ਇਹ ਜਾਂਚ ਹੋਣੀ ਚਾਹੀਦੀ ਇਹ ਮੰਗੂ ਮੱਠ ਦੀ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਪੰਜਾਬ 'ਚ ਇਹ ਸਭ ਕੁਝ ਹੋ ਰਿਹਾ ਵਾ ਮੰਨੋ ਮੈਨੂੰ ਗਾਲਾਂ ਕੱਢ ਕੇ ਜਾ ਕੁਛ ਨਹੀਂ ਹੋਣਾ ਮੈਂ ਇਹੀ ਤਾਂ ਸੋਚੀ ਜਾਂਦਾ ਕਿ ਇਹਨੂੰ ਸੁਧਾਣੇ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਇੰਨੀ ਜਿਹੜੀਆਂ ਬੇਅਦਬੀਆਂ ਹੋ ਗਈਆਂ ਉੱਥੇ ਤਾਂ ਪਤਾ ਹੀ ਲੱਗਿਆ ਕਿਸੇ ਨੂੰ ਇਹਨੂੰ ਪਤਾ ਕਿਵੇਂ ਲੱਗਿਆ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ ਵਾ ਤੇ ਇਹਨੂੰ ਮੈਂ ਲੁਹਾਨੇ ਤੋਂ ਜਾ ਕੇ ਫਗਵਾੜੇ ਉਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਣ ਜਾ ਰਹੀ ਹੈ ਕਿ ਮੈਂ ਪਹੁੰਚਾਂ ਪਹਿਲੇ ਉੱਥੇ ਫਗਵਾੜੇ ਇਹ ਜਾਂਚ ਦਾ ਵਿਸ਼ਾ ਵਾ ਇਹ ਜਾਂਚ ਹੋਣੀ ਚਾਹੀਦੀ ਆ ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤੇ ਸਾਥ ਜੁੜ ਦਿਓ ਬਾਈ ਅਸੀਂ ਡਿਮਾਂਡ ਕਰਾਂਗੇ ਇਸ ਪੱਧਰੀ ਜਾਂਚ ਹੋਣੀ ਚਾਹੀਦੀ ਆ ਆਪਣੇ ਜਿਹੜਾ ਆਪ ਆਪਣੇ ਮੰਗੂ ਮੱਠ ਕਿ ਇਹਨੂੰ ਕਿਵੇਂ ਪਤਾ ਲੱਗੇ ਗਿਆ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ ਮੈਂ ਲੁਧਿਆਣੇ ਤੋਂ ਜਾਣਾ ਵਾ ਫਗਵਾੜੇ ਮੈਂ ਜਾ ਕੇ ਰੋਕਾਂ ਉਹਨੂੰ ਬੇਅਦਬੀ ਕਰਨ ਚੱਲਿਆ ਉਹ ਫਗਵਾੜੇ ਇਸ ਗੁਰੂ ਘਰ ਚ ਉਹ ਲੁਧਿਆਣੇ ਤੋਂ ਸਪੈਸ਼ਲ ਫਗਵਾੜੇ ਗਿਆ ਤੇ ਬੇਅਦਬੀ ਰੋਕਣ ਬੇਅਦਬੀ ਹੋਣ ਤੋਂ ਪਹਿਲੇ ਬੰਦਾ ਮਾਰਤਾ ਉਹਨੇ ਉਹਦੇ ਮੱਥੇ ਤੇ ਲਿਜਾਇ ਸੀ ਇਹ ਬੇਅਦਬੀ ਕਰਨ ਜਾ ਰਿਹਾ ਵਾ ਠੀਕ ਨਹੀਂ ਇਹ ਜਾਂਚ ਹੋਣੀ ਚਾਹੀਦੀ ਆ ਮੰਗੂ ਮਠ ਦੀ ਬਹੁਤ ਕੁਝ ਨਿਕਲੂਗਾ ਹਜੇ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹਜੇ ਕਿਸੇ ਦਾ ਵੀ ਹਜੇ ਬਹੁਤ ਕੁਝ ਨਿਕਲੂਗਾ ਇਹਦਾ ਨਿਚੋੜ ਹੋ ਜਾਏ ਤਾਂ ਦੇਖਿਓ ਅੱਗੇ ਕੀ ਕੁਝ ਨਿਕਲਦਾ ਆਪਾਂ ਹਰੇਕ ਹਰੇਕ ਨੂੰ ਬਿਨਾ ਸੋਚੇ ਸਮਝੇ ਹੀਰੋ ਨਾ ਬਣਾਓ ਕੌਮ ਦਾ ਨਾ ਬਣਾਓ ਪਹਿਲੇ ਕੌਮ ਤਾਂ ਇੰਨਾ ਸਤਿਆਨਾਸ਼ ਹੋ ਚੁੱਕਿਆ ਵਾ ਤੁਸੀਂ ਹੋਰ ਉੱਪਰ ਉਹ ਜਿਹੇ ਬੰਦਿਆਂ ਨੂੰ ਜਿਹੜੇ ਬੰਦਿਆਂ ਦੇ ਉੱਪਰ ਨਸ਼ੇ ਦੇ ਨਸ਼ੇ ਦੇ ਪਰਚੇ ਵੀ ਐਸ ਬੰਦੇ ਦੇ ਉੱਪਰ 50000 ਰੁਪਇਆ ਮੰਗੜ ਦੇ ਦੋਸ਼ ਹੈ ਤੇ ਤੇ ਹੈ ਤੁਸੀਂ ਉਸ ਬੰਦੇ ਨੂੰ ਕੌਮ ਦਾ ਚੱਕ ਕੇ ਆਪਣੇ ਜਥੇਦਾਰ ਬਣਾਈ ਜਾਂਦੇ ਹੋ ਲਿਖੀ ਜਾਂਦੇ ਹੋ ਕੌਮ ਦਾ ਜਥੇਦਾਰ ਲੈ ਦੱਸ ਏ ਜਾਂਚ ਦਾ ਪੀਸ਼ਾ ਵਾ ਕਿ ਇਹਨੂੰ ਮੰਗੂ ਮੱਟ ਦੂੰ ਬਸ ਮੇਰਾ ਇੱਕ ਹੀ ਸਵਾਲ ਆ ਕਿ ਇਹਨੂੰ ਕਿਵੇਂ ਪੱਠਾ ਪਤਾ ਲੱਗ ਗਿਆ ਲੁਧਾਨੇ ਬੈਠੇ ਨੂੰ ਘਰੇ ਕਿ ਬੰਦਾ ਫਗਵਾੜੇ ਉਸ ਗੁਰੂ ਘਰ ਦੇ ਵਿੱਚ ਬੇਅਦਵੀ ਕਰਨ ਜਾ ਰਿਹਾ ਤੇ ਮੈਂ ਉਹਦਾ ਸੋਦਾ ਲਾਉਣ ਚੱਲੇ ਆਵਾ ਜੀ ਇਹਨੂੰ ਕਿਹਨੇ ਦੱਸਿਆ ਪਹਿਲੀ ਗੱਲ ਇਹ ਜਾਂਚ ਦਾ ਵਿਸ਼ਾ ਵਾ ਠੀਕ ਨਹੀਂ ਜੀ ਸਾਰੇ ਬਈ ਆਪਾਂ ਭਰਾ ਸੌਰੀ ਵਿੱਚ ਆਪਣੇ ਫੋਨ ਆ ਗਿਆ ਸੀ ਸਾਰੇ ਭਰਾ ਮਿਲ ਕੇ ਇਹ ਪ੍ਰਸ਼ਾਸਨ ਨੂੰ ਆਪਾਂ ਮੰਗ ਕਰਦੇ ਆ ਕਿ ਇਹਨੂੰ ਇਹਦੀ ਇਹਦੀ ਪਹਿਲਾਂ ਜਾਂਚ ਹੋਣੀ ਚਾਹੀਦੀ ਆ ਮੰਗੂ ਮੱਟ ਦੀ ਠੀਕ ਨਹੀਂ ਇਹਦੀ ਜਾਂਚ ਹੋਣੀ ਚਾਹੀਦੀ ਹੈ ਮੰਗੂ ਮੱਠ ਦੀ ਕਿ ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਇੱਥੇ ਆਪਣੇ ਇਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਣ ਜਾ ਰਹੀ ਹੈ ਕੋਈ ਨਹੀਂ ਜਲਦੀ ਇੱਕ ਹੋਰ ਸੱਚ ਵੀ ਦੱਸਦੇ ਆਂ ਕੱਲ ਤੱਕ ਪਰਸੋਂ ਦਾ ਕਹੇ ਸੀ ਮੰਗੂ ਮੱਠ ਦਾ ਹੀ ਦੱਸਦੇ ਆਂ ਰੁਕ ਜੋ ਲੱਗਿਆ ਮੈਂ ਅੱਜ ਸਵੇਰ ਤੇ ਇਹੀ ਦੇਖ ਰਿਹਾ ਕਿ ਯਾਰ ਜਿਹੜੇ ਬੰਦਾ ਨੂੰ ਜਿਹੜੇ ਆਪਣੇ ਉਹ ਪਤਾ ਨਹੀਂ ਲੱਗਿਆ ਇਹਨੂੰ ਕਿਵੇਂ ਪਤਾ ਲੱਗਿਆ ਤੇ ਪੁਲਿਸ ਨੂੰ ਨਹੀਂ ਬੁਲਾਇਆ ਪਹਿਲਾਂ ਹੀ ਸੋਧਾ ਲਾਤਾ ਬੇਅਦਬੀ ਹੋਣ ਤੋਂ ਪਹਿਲਾਂ ਹੀ ਸੋਧਾ ਲਾਤਾ ਬੰਦੇ ਦਾ ਕਮਾਲ ਆ ਯਾਰ ਐਡਾ ਉਹ ਬੰਦੇ ਦਾ ਉਹ ਠੀਕ ਨਹੀਂ ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਕਿ ਇਹਨੂੰ ਗ੍ਰਿਫਤਾਰਤਾ ਕਰ ਲਿਆ ਪਰ ਇਹਦੇ ਪਿੱਛੇ ਕੌਣ ਆ ਉਹ ਪਤਾ ਕੀਤਾ ਜਾਵੇ ਠੀਕ ਹੈ ਜੀ ਓਕੇ ਜੀ